ਹੋਏਗੀ।
ਕਿਉਂਕਿ ਮਾਲ ਤਾਂ ਆਲਰੇਡੀ ਉਹਨਾਂ ਹੀ ਪਰਚੇਜ ਕਰਨਾ ਨਾ।
ਭਾਜੀ, ਸਾਡੇ ਕੋਲ ਲੇਬਰ ਨਹੀਂ, ਲੋਡਿੰਗ ਲਈ ਲੇਬਰ ਨਹੀਂ ਸਾਡੇ ਕੋਲ ਹੈਗੀ। ਜਿਹੜਾ ਵੀ ਦਲਾਲ ਹੈਗਾ ਵਾ, ਜਿਹਨੇ ਵੀ ਮਾਲ ਖਰੀਦਣਾ ਵਾ, ਆਪਣੀ ਲੇਬਰ ਲੈ ਕੇ ਆਵੇ।
ਨਾ ਲੋਡਿੰਗ ਅਸੀਂ ਕਰ ਸਕਦੇ ਹਾਂ।
ਅਸੀਂ ਮਾਲ ਸੁਣਾਈ ਭਰਾਈ ਕਰ ਸਕਦੇ ਆ। ਆਪਣੀ ਲੋਡਿੰਗ ਕਰਨ, ਖਰੀਦਣ, ਉਹ ਜ਼ਿੰਮੇਵਾਰ ਘੱਟ ਦੇ ਵਾਧੇ ਉਹ ਜ਼ਿੰਮੇਵਾਰ ਉਹ ਹੋਏਗਾ। ਆਪਣਾ ਦਲਾਲ ਲੇਬਰ ਲਿਆ ਕੇ ਤੇ ਲੋਡਿੰਗ ਕਰਵਾ ਲੇ।
ਥੋੜੇ ਲੱਗੇ ਇੱਧਰ ਨੂੰ ਥੋੜੇ ਐਨੂੰ ਹੋ ਜਾਓ। ਜਿਵੇਂ ਅਜਨਾਲਾ ਮੰਡੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਆਪਾਂ ਮੁੱਖ ਜੋ ਇੱਥੇ ਵਰਕਰ ਕੰਮ ਕਰਦੇ ਨੇ, ਜਿਵੇਂ ਮੰਡੀ 'ਚ ਸਾਰੇ ਲੇਬਰਾਂ ਦੀ ਬਹੁਤ ਜ਼ਿਆਦਾ ਘਾਟ ਆ ਪੰਜਾਬੀ ਲੇਬਰ ਦੀ, ਤੇ ਇੱਥੇ ਯਾਨੀ ਕਿ ਲੋਡਿੰਗ ਕਰਦੇ, ਲੋਡਿੰਗ ਦੀ ਮੇਨ ਜਿਹੜੀ ਮੁਸ਼ਕਲ ਮੁਸ਼ਕਲ ਹੈਗੀ ਆ ਵੀ ਜਿਵੇਂ ਇੱਥੋਂ ਦੇ ਜਿੰਨੇ ਵੀ ਚੌਧਰੀ ਸਾਹਿਬਾਨ ਨੇ, ਉਹ ਇਹੀ ਕਹਿੰਦੇ ਨੇ ਵੀ ਆਪਾਂ ਸਿਰਫ ਚਰਾਈ ਬਣਾਈ ਕਰਨੀ ਆ, ਔਰ ਜਿੰਨੇ ਵੀ ਮਤਲਬ ਜਿਹੜੇ ਜਿੰਨੇ ਦਲਾਲ ਨੇ, ਜਿੰਨੇ ਆਪਾਂ ਇਹੀ ਕੁਛ।
ਕੀ ਨਾਂ ਜੇ, ਕਿਹੜੀ ਮੰਡੀ ਆ?
ਮੈਂ ਜੀ ਅਜਨਾਲਾ ਮੰਡੀ, ਅਨਾਜ ਮੰਡੀ ਮਜ਼ਦੂਰ ਯੂਨੀਅਨ ਅਜਨਾਲਾ ਦੇ, ਅਸੀਂ ਇਹਨਾਂ ਦੇ ਨਾਲ ਪ੍ਰਧਾਨ ਸਾਹਿਬ ਹੋਰਾਂ ਦੇ ਨਾਲ ਹੀ ਆ, ਆਗੂ ਬੰਦੇ ਮੰਡੀ ਦੇ। ਇਹੋ ਹੀ ਬੇਨਤੀ ਜਿਹੜੀ ਪ੍ਰਧਾਨ ਸਾਹਿਬ ਹੋਰਾਂ ਕੀਤੀ ਆ, ਉਹਦੇ ਬਾਵਜੂਦ ਗੱਲ ਕਰਦੇ ਸਾਰੇ ਸਾਰੇ ਭੈਣ ਭਰਾਵਾਂ ਦੀ ਸਹਿਮਤੀ ਨਾਲ ਸਾਰੇ ਇਕੱਠ ਇਕੱਠਾ ਹੋਇਆ ਸਾਰੇ ਮੰਡੀ ਦਾ। ਇਹੋ ਹੀ ਪ- ਸਾਰਾ ਬੇਨਤੀ ਅਨਾਜ ਮੰਡੀ ਮਜ਼ਦੂਰ ਯੂਨੀਅਨ ਦੇ ਆੜ੍ਹਤੀਆਂ ਗਾੜੀ ਬੇਨਤੀ ਕੀਤੀ ਆ, ਪਰਚੇਜਰਾਂ ਗਾੜੀ ਬੇਨਤੀ ਕੀਤੀ ਆ ਕਿ ਸਾਡੇ ਕੋਲ ਲੇਬਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿ ਸਾਨੂੰ ਲੋਡਿੰਗ ਜਿਹੜੀ ਉਹ ਸਾਡੀ ਕੋਈ ਨਹੀਂ ਕਰ ਸਕਦੇ। ਲੋਡਿੰਗ ਆਪਣੀ ਦਲਾ- ਜਿਹੜੇ ਪਰਚੇਜਰ ਨੇ ਆਪਣੀ ਆਪ ਕਰਨ, ਬਸ ਇਹੀ ਸਾਡੀ ਉਹਨਾਂ ਗਾੜੀ ਬੇਨਤੀ ਆ।
ਜੇ ਕਿਸੇ ਕਾਰਨ ਨੂੰ ਨਹੀਂ ਮ- ਇਹ ਗੱਲ ਨੂੰ ਮੰਨਦੇ ਤੇ ਫਿਰ ਇਹਦਾ ਕੀ ਹੱਲ ਹੈ?
ਫਿਰ ਜੀ ਜਿਹੜੀ ਸਾਡੀ ਇੱਥੋਂ ਵਾਲੀ ਕੱਚੀ ਲੇਬਰ ਜਿਹੜੀ ਹੈਗੀ ਆ, ਇਹ ਨਹੀਂ ਮਾਲ ਲੱਦ ਸਕਦੇ, ਉਹ ਆਪਣਾ ਜਿੱਥੋਂ ਮਰਜ਼ੀ ਲਿਆ ਕੇ ਲੇਬਰ ਤੇ ਮਾਲ ਲਦਾਉਣ।
ਨਾ ਜੀ ਮੰਗਾ ਜੋ ਪ੍ਰਧਾਨ ਅਜਨਾਲਾ ਮੰਡੀ ਲੇਬਰ ਯੂਨੀਅਨ ਔਰ ਤਹਿਸੀਲ ਅਜਨਾਲਾ ਤੋਂ ਆਪਾਂ ਬੋਲਣ ਦੇ ਹਾਂ।
ਕਿਹੜੀ ਮੰਡੀ ਆ?
ਮੇਨ ਪ੍ਰੋਬਲਮ ਸਾਡੀ ਇਹੋ ਹੀ ਆ ਕਿ ਲੇਬਰ ਦੀ, ਕਿ ਜਿਵੇਂ ਕਿ ਮੰਡੀਆਂ 'ਚ ਆਲਰੇਡੀ ਚੱਲਦੀ ਆ ਲੇਬਰ, ਔਰ ਲੋਡਿੰਗ ਦੀ ਬਹੁਤ ਜ਼ਿਆਦਾ ਸਾਨੂੰ ਮੁਸ਼ਕਲ ਆ, ਕਿਉਂਕਿ ਬਾਰਾਂ ਕੁ ਵਜੇ ਤੱਕ ਤਕਰੀਬਨ ਮਾਲ ਸਾਫ਼ ਕਰਕੇ, ਸਾਫ਼ ਸੁਥਰਾ ਕਰਕੇ, ਭਰ ਕੇ ਲੋਡਿੰਗ ਕਰੀਦੀ ਆ, ਉਹ ਸਾਰੀ ਰਾਤ ਹੀ ਲੰਘ ਜਾਂਦੀ ਆ। ਇਹਦੇ ਕਰਕੇ ਇਹ ਆ ਵੀ ਲੇਬਰਾਂ ਭੱਜ ਜਾਂਦੀਆਂ ਨੇ ਔਰ ਕੰਮ ਸਾਡੇ ਉੱਥੇ ਦੇ ਉੱਥੇ ਖੜ੍ਹੇ ਰਹਿੰਦੇ ਨੇ। ਮੇਨ ਚੀਜ਼ ਇਹੀ ਆ ਕਿ ਜਿਹੜੀ ਲੋਡਿੰਗ ਦਾ ਕੰਮ ਸਾਡੇ ਕੋਲੋਂ ਬਿਲਕੁਲ ਸਾਡੇ ਸਾਰੇ ਭਰਾ, ਚੌਧਰੀ ਭਰਾ ਜੋ ਇੱਥੇ ਲੇਬਰ ਦਾ ਕੰਮ ਕਰਦੇ ਨੇ ਔਰ ਮੇਨ ਲੇਬਰਾਂ ਦੇ ਮਤਲਬ ਮੋਹਤਬਰ ਨੇ, ਔਰ ਇਹੀ ਆ ਕਿ ਲੇਬਰ ਦੀ ਬਹੁਤ ਜ਼ਿਆਦਾ ਮੁਸ਼ਕਲ ਆ ਵੀ ਆਪਾਂ ਲੋਡਿੰਗ ਨਹੀਂ ਕਰ ਸਕਦੇ। ਜਿੰਨੇ ਵੀ ਪਰਚੇਜਰ ਨੇ, ਜਿਵੇਂ ਲਾ ਲਓ ਵੀ ਰਵੀ ਮਤਲਬ ਕੁੰਦਰਾ ਜੀ ਨੇ, ਸਨੀ ਕੁੰਦਰਾ ਜੀ ਨੇ, ਰਵੀ ਭਾਜੀ ਨੇ, ਸਤਵੀਰ ਸ਼ਰਮਾ ਜੀ ਨੇ, ਗਗਨ ਭਾਜੀ ਨੇ, ਬੋਬੀ ਆ, ਸਤੀਸ਼ ਆ, ਇਹ ਸਾਰੇ ਦਲਾਲ ਨੇ। ਹੋਰ ਵੀ ਕੋਈ ਨਵਾਂ ਆਉਂਦਾ ਆ, ਹਰਜੀਤ ਭਾਜੀ ਸੈਲਰ ਵਾਲੇ, ਹੋਰ ਵੀ ਕੋਈ ਨਵਾਂ ਆਉਂਦਾ ਤੇ ਉਹ ਇਹ ਵੀ ਸੁਣ ਲਏ ਵੀ ਅਸੀਂ ਲੋਡਿੰਗ ਬਿਲਕੁਲ ਨਹੀਂ ਕਰਨੀ, ਸਾਡੇ ਹੱਥ ਖੜ੍ਹੇ ਜੋ, ਕਿਉਂਕਿ ਅਸੀਂ ਸਿਰਫ ਆਪਣਾ ਹੀ ਕੰਮ ਕਰ ਸਕਦੇ ਹਾਂ। ਜੇ ਨਹੀਂ ਤੇ ਰੇਟ ਦਾ ਫਰਕ ਵੇਖ ਲਓ ਅੰਮ੍ਰਿਤਸਰ ਮੰਡੀ ਦਾ ਤੇ ਫਤਿਹਗੜ੍ਹ ਮੰਡੀ ਦਾ ਬਹੁਤ ਜ਼ਿਆਦਾ ਫਰਕ ਆ। ਇੱਥੇ ਸਾਰਾ ਦੋ ਢਾਈ ਰੁਪਈਏ ਤੋੜਾ ਦੇਣ ਡੇ ਆ, ਉੱਥੇ ਪੰਜ ਰੁਪਈਏ ਲੋਡਿੰਗ ਆ, ਦੋ ਰੁਪਈਏ ਡਾਲਾ ਆ, ਸੱਤ ਰੁਪਈਏ ਘੱਟੋ ਘੱਟ ਬੋਰੀ ਬੈ- ਬੈਠਦੀ ਆ। ਇੱਥੇ ਸਾਨੂੰ ਦੋ ਢਾਈ ਰੁਪਈਏ ਦੇਣ ਡੇ ਆ ਤੇ ਲੇਬਰਾਂ ਜਿਹੜੀਆਂ ਤਕਰੀਬਨ ਹੀ ਚੌਧਰੀ ਕੋਲੋਂ ਪਾ ਪਾ ਕੇ ਦੇਣ ਡੇ ਆ ਤੇ ਐਕਾਂ ਕੁਛ ਨਹੀਂ ਬਚਿਆ ਸਾਡੇ।
ਲੇਬਰ
ਹਾਂਜੀ, ਲੇਬਰ ਆਉਂਦੀ ਨਹੀਂ ਆ, ਲੇਬਰ ਦੀ ਬਹੁਤ ਜ਼ਿਆਦਾ ਮੁਸ਼ਕਲ ਆ। ਜੇ ਆਪਾਂ ਬਿਲਕੁਲ ਕੰਮ ਨਹੀਂ ਕਰ ਸਕਦੇ, ਆਪਾਂ ਸਿਰਫ ਸ਼ਰਾਈ ਮਧਾਈ ਦਾ ਹੀ ਕੰਮ ਕਰ ਸਕਦੇ ਹਾਂ।
ਦੋ ਮਹੀਨੇ ਪਹਿਲਾਂ ਦੱਸਤਾ
ਬਾਕੀ ਦੋ ਮਹੀਨੇ, ਮਹੀਨਾ ਡੇਢ ਮਹੀਨਾ ਇਹ ਪਹਿਲਾਂ ਹੀ ਮਤਲਬ ਉਹਨਾਂ ਨੂੰ ਦੱਸ ਦਿੱਤਾ ਗਿਆ ਆ ਵੀ ਆਪਣੇ ਲੇਬਰਾਂ ਦਾ ਇੰਤਜ਼ਾਮ ਕਰਕੇ ਆਉਣ ਇੱਥੇ ਮੰਡੀ ਦੇ ਵਿੱਚ। ਬਾਕੀ ਤਕਰੀਬਨ ਆਪਾਂ ਲੋਡਿੰਗ ਨਹੀਂ ਕਰਨੀ।
ਕੀ ਹੱਲ ਜੇ ਨਹੀਂ ਕਰਦੇ ਤੇ?
ਲੋਡਿੰਗ ਜੀ ਇਹੀ ਆ ਵੀ ਉਹ ਆਪਣਾ ਰੇਟ ਵਧਾਉਣ, ਜੋ ਫਤਿਹਗੜ੍ਹ ਮੰਡੀ ਦਾ ਸਾਨੂੰ ਵਿਖਾਉਣ ਰੇਟ, ਉੱਥੋਂ ਦਾ ਆਪਾਂ ਸੱਦ ਲੈਂਦੇ ਹਾਂ ਪ੍ਰਧਾਨ ਜੋ ਲੇਬਰ ਯੂਨੀਅਨ ਦਾ ਜਾਂ ਆੜ੍ਹਤੀ ਆ ਅਤੇ ਜਾਂ ਅੰਮ੍ਰਿਤਸਰ ਦਾ, ਉਹ ਵੀ ਆਪਾਂ ਬੁਲਾ ਲੈਂਦੇ, ਚਿੱਠੀਆਂ ਮੰਗਵਾ ਲੈਂਦੇ ਜੋ ਉਹਨਾਂ ਦੇ ਐਗਰੀਮੈਂਟ ਹੋਏ ਨੇ ਵੀ ਕੀ ਲੇਬਰਾਂ ਨੂੰ ਦਿੰਦੇ ਨੇ ਉਹ, ਅਤੇ ਉਹੀ ਸਾਡਾ ਰੇਟ ਆ ਜੋ ਸਾਡੇ ਨਾਲ ਆ ਕੇ ਇੱਥੇ ਬੈਠ ਕੇ ਗੱਲ ਕਰਨ।
ਰੇਟ ਦੇਣ ਪੂਰਾ
ਅਤੇ ਆਪਾਂ ਮਤਲਬ ਚਲੋ ਠੀਕ ਆ, ਬਾਹਰੋਂ ਜੋ ਹਟਾ ਸਕਦੇ ਆ, ਜੇ ਰੇਟ ਵਧੇ ਤੇ ਉਹਨਾਂ ਦਾ ਕੰਮ ਕਰ ਸਕਦੇ ਆ, ਅਤੇ ਜਿਹੜੀ ਸ਼ਾਮ ਨੂੰ ਪੇਮੈਂਟ ਉਹ ਨਗਦ ਦੇਣ, ਕਿਉਂਕਿ ਪੇਮੈਂਟ ਇਸ ਤਰ੍ਹਾਂ ਹੀ ਫਤਿਹਗੜ੍ਹ ਚੱਲਣ ਡਈ ਆ, ਇਸ ਤਰ੍ਹਾਂ ਹੀ ਅੰਮ੍ਰਿਤਸਰ ਚੱਲਣ ਡਈ ਆ। ਤਕਰੀਬਨ ਜਿੰਨੀ ਲੋਡਿੰਗ ਉਹ ਕਰਦੇ ਨੇ, ਪੇਮੈਂਟ ਸ਼ਾਮ ਨੂੰ ਉਹ ਨਗਦ ਦਿੰਦੇ ਨੇ ਸਾਰੀ। ਇਹੀ ਸਾਡੀ ਬੇਨਤੀ ਆ ਕਿ ਵੀ ਆਪਾਂ ਲੋਡਿੰਗ ਨਹੀਂ ਕਰ ਸਕਦੇ। ਬਾਕੀ ਜਿਹੜੇ ਪ੍ਰਧਾਨ ਨੇ ਇੱਥੋਂ ਦੇ, ਯਾਨੀ ਕਿ ਆੜ੍ਹਤੀ ਯੂਨੀਅਨ ਦੇ, ਸਤਵੀਰ ਭਾਜੀ, ਹਰਿੰਦਰ ਭਾਜੀ, ਉਹ ਤਕਰੀਬਨ ਮਾਂ ਨੇ ਇੱਥੋਂ ਦੀ ਮਤਲਬ ਮੰਡੀ ਦੀ। ਅਸੀਂ ਉਹਨਾਂ ਅੱਗੇ ਵੀ ਰਿਕੁਐਸਟ ਆ, ਸਾਡੀ ਬੇਨਤੀ ਆ ਵੀ ਸਾਡਾ ਸਾਥ ਦਿੱਤਾ ਜਾਵੇ। ਬਿਲਕੁਲ ਸਾਡੇ ਵੱਸ ਦਾ ਰੋਗ ਇਹ ਨਹੀਂ ਰਿਹਾ, ਕਿਉਂਕਿ ਲੇਬਰਾਂ ਬਹੁਤ ਜ਼ਿਆਦਾ ਖਰਾਬ ਕਰਦੀਆਂ ਨੇ, ਕਿਉਂਕਿ ਫਿਰ ਟਰਾਲੀਆਂ ਇਸ ਤਰ੍ਹਾਂ ਖੜ੍ਹੀਆਂ ਰਹਿਣਗੀਆਂ ਜੇ ਲੇਬਰ ਨਾ ਕੰਮ ਕਰੇਗੀ। ਤੇ ਆਪਾਂ ਤਾਂ ਸਿਰਫ ਇਹੀ ਕੰਮ ਕਰ ਸਕਦੇ ਹਾਂ ਵੀ ਲੋਡਿੰਗ ਨਹੀਂ ਸਾਡੇ ਕੋਲ ਨਹੀਂ, ਸਾਰੀ ਮੰਡੀ ਸਾਡੇ ਨਾਲ ਹੈ।
ਬਸ।
ਹਾਂਜੀ,
ਮੈਂ ਸਤਬੀਰ ਸਿੰਘ ਸੰਧੂ, ਪ੍ਰਧਾਨ ਆੜ੍ਹਤੀ ਯੂਨੀਅਨ ਮੰਡੀ ਅਜਨਾਲਾ।
ਅੱਜ ਕਿਸ ਚੀਜ਼ ਦਾ ਮੰਗ ਪੱਤਰ ਦਿੱਤਾ ਗਿਆ ਜੀ?
ਅੱਜ ਹੀ ਲੇਬਰ ਵੱਲੋਂ, ਲੇਬਰ ਪ੍ਰਧਾਨ ਮੰਗਤ ਮਸੀਹ ਵੱਲੋਂ ਸਾਨੂੰ ਮੰਗ ਪੱਤਰ ਦਿੱਤਾ ਗਿਆ ਜੀ, ਜੋ ਲੋਡਿੰਗ ਝੋਨੇ ਪ੍ਰਤੀ ਲੋਡਿੰਗ ਹੈ ਜੀ।
ਠੀਕ ਹੈ ਜੀ। ਇਹਨਾਂ ਦਾ ਕੀ ਮਸਲਾ ਕੀ ਹੈਗਾ ਜੀ?
ਇਹਨਾਂ ਦਾ ਮਸਲਾ ਤੇ ਇੱਕ ਤੇ ਸਾਨੂੰ ਕਹਿੰਦੇ ਆ ਕਿ ਸਾਡੇ ਕੋਲ ਲੋਡਿੰਗ ਵਾਸਤੇ ਲੇਬਰ ਬਹੁਤ ਘੱਟ ਆ। ਇੱਕ ਦੂਜਾ ਇਹ ਆ ਕਿ ਲੇਬਰ ਦੀ ਜਿਹੜੀ ਆ ਲੋਡਿੰਗ ਦੀ ਲੇਬਰ ਜਿਹੜੀ ਆ ਉਹ ਬਹੁਤ ਘੱਟ ਸੈਲਰਾਂ ਵੱਲੋਂ ਦਿੱਤੀ ਜਾਂਦੀ ਆ। ਜੋ ਇਹਨਾਂ ਮੰਗ ਪੱਤਰ ਦਿੱਤਾ ਕਿ ਜੋ ਵੀ ਅੱਗੇ ਸੈਲਰਾਂ ਨੂੰ ਦੱਸਾਂਗੇ ਇਹਦੇ ਬਾਰੇ, ਜੋ ਬਾਕੀ ਮੰਡੀਆਂ 'ਚ ਲੋਡਿੰਗ ਹੈ, ਇਹਨਾਂ ਦੇ ਮੁਤਾਬਕ ਆ ਕਿ ਫਤਿਹਗੜ੍ਹ ਚੂੜੀਆਂ ਅਤੇ ਅੰਮ੍ਰਿਤਸਰ ਮੰਡੀ 'ਚ ਜਿਹੜੀ ਲੋਡਿੰਗ ਆ ਉਹ ਵੱਧ ਦਿੱਤੀ ਜਾਂਦੀ ਆ। ਉਹਦੇ ਬਾਰੇ ਪਤਾ ਕਰਕੇ ਜਿੰਨੀ ਉੱਥੇ ਲੋਡਿੰਗ ਹੋਊਗੀ, ਇਹਨਾਂ ਦੀ ਵੀ ਕੀਤੀ ਜਾਵੇਗੀ।